Friends, welcome to back my YouTube channel. ਅੱਜ ਦੀ ਵੀਡੀਓ ਵਿੱਚ ਅਸੀਂ ਚੱਲੇ ਹਾਂ ਅਜਨੌਦ ਮੱਥਾ ਟੇਕਣ। ਅੱਜ ਮੇਰਾ ਬਰਥਡੇ ਵੀ ਸੀ ਤੇ ਅੱਜ ਬੜੀ ਦਸਵੀਂ ਵੀ ਸੀ, ਜਿੱਥੇ ਸਾਰੇ ਜਾਣੇ ਸਾਡੇ ਪਿੰਡ ਤੋਂ ਅਜਨੌਦ ਤੱਕ ਮੱਥਾ ਟੇਕਣ ਜਾਂਦੇ ਆ। ਉੱਥੇ ਬੜੀ ਦਸਵੀਂ ਭਰਦੀ ਆ। ਸਭ ਤੋਂ ਪਹਿਲਾਂ ਅਸੀਂ ਇੱਕ ਆਟੋ ਦੇ ਵਿੱਚ ਗਏ। ਬਹੁਤ ਜ਼ਿਆਦੀਆਂ ਸਵਾਰੀਆਂ ਸੀ, ਇਸ ਕਰਕੇ ਥੋੜ੍ਹਾ ਜਿਹਾ ਐਡਜਸਟ ਕਰਕੇ ਅਸੀਂ ਸਾਰੇ ਜਾਣੇ, ਮੈਂ ਮੇਰੀਆਂ ਭਾਬੀਆਂ ਦੇ ਨਾਲ, ਆਂਟੀਆਂ ਨਾਲ ਗਈ। ਉਸ ਤੋਂ ਬਾਅਦ ਸੰਗਤ ਬਹੁਤ ਜ਼ਿਆਦਾ ਸੀ, ਰਸ਼ ਬਹੁਤ ਸੀ, ਔਖੇ ਸੌਖੇ ਹੋ ਕੇ ਪਹੁੰਚੇ। ਉਸ ਤੋਂ ਬਾਅਦ ਅਸੀਂ ਲਾਈਨ ਦੇ ਵਿੱਚ ਲੱਗੇ, ਸੜਕ ਕ੍ਰੋਸ ਕਰੀ। ਸੜਕ ਕ੍ਰੋਸ ਕਰਨ ਤੋਂ ਬਾਅਦ ਹੈ ਨਾ, ਉੱਥੇ ਦੀ ਨਹਿਰ ਵੀ ਆ। ਅਸੀਂ ਸੜਕ ਕ੍ਰੋਸ ਕਰਕੇ ਧਿਆਨ ਨਾਲ, ਕਿਉਂਕਿ ਬਹੁਤ ਜ਼ਿਆਦਾ ਰਸ਼ ਸੀਗਾ, ਜਿਹਦੇ ਕਰਕੇ ਪੁਲਿਸ ਵਗੈਰਾ ਬਹੁਤ ਸ਼ੋਰ ਸ਼ਰਾਬਾ ਬਹੁਤ ਸੀਗਾ। ਧਿਆਨ ਨਾਲ ਸਾਰਿਆਂ ਨੂੰ ਕੱਢਿਆ ਜਾ ਰਿਹਾ ਸੀ। ਅਤੇ ਚਲੋ ਫਿਰ ਅਸੀਂ ਚੱਲਦੇ ਹਾਂ ਮੱਥਾ ਟੇਕਣ। ਅਤੇ ਸਾਰੀ ਸੰਗਤ ਨਾਲ ਸੀ, ਨਾਲ ਆਪਾਂ ਭਾਬੀਆਂ ਅਤੇ ਆਂਟੀਆਂ ਦੇ, ਆਪਣੇ ਭਰਾ ਦੇ ਨਾਲ ਘੁੰਮਣ ਫਿਰਨ ਲਈ ਆਏ ਅਤੇ ਮੱਥਾ ਵੀ ਟੇਕਿਆ, ਤਾਂ ਜੋ ਆਪਣੇ ਜੋ ਬਰਥਡੇ ਸੀਗਾ ਉਹ ਥੋੜ੍ਹਾ ਸਪੈਸ਼ਲ ਹੋ ਸਕੇ। ਅਤੇ ਆਪਾਂ ਫਿਰ ਚੱਲਦੇ ਹਾਂ, ਠੀਕ ਹੈ। ਵੀਡੀਓ 'ਤੇ ਲਾਸਟ ਤੱਕ ਬਣੇ ਰਹੋ, ਠੀਕ ਹੈ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰੋ। ਗੁਰੂ ਸਾਹਿਬ ਗੁਰਦੁਆਰੇ ਮੱਥਾ ਟੇਕਣ ਲਈ ਸਾਰੇ ਜਾਣੇ ਲਾਈਨ 'ਚ ਲੱਗੇ, ਕਿਉਂਕਿ ਬਹੁਤ ਜ਼ਿਆਦਾ ਰਸ਼ ਸੀਗਾ, ਬਹੁਤ ਸੰਗਤ ਆਈ ਹੋਈ ਸੀਗੀ। ਅਤੇ ਆਪਾਂ ਨਾਲ ਦੀ ਨਾਲ ਵੀਡੀਓ ਵੀ ਬਣਾਈ, ਚਲੋ ਛੋਟਾ ਜਿਹਾ ਬਲੌਗ ਤਿਆਰ ਕੀਤਾ ਇੱਕ, ਕਿਉਂਕਿ ਇਹ ਦਸਵੀਂ ਹੁੰਦੀ ਆ ਜਿਹੜੀ ਸਾਡੇ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਨੇ ਸਾਰੇ ਜਾਂਦੇ ਆ ਇੱਥੇ ਆਲਮੋਸਟ। ਅਸੀਂ ਫਿਰ ਥੋੜ੍ਹੇ ਟਾਈਮ ਦੇ ਬਾਅਦ ਹੀ ਮੱਥਾ ਟੇਕਣ ਲਈ ਕਤਾਰ ਵਿੱਚ ਲੱਗੇ ਹੋਏ ਸੀ ਅਤੇ ਮੱਥਾ ਟੇਕ ਕੇ ਅਸੀਂ ਨੇ ਗੁਰੂ ਘਰ ਕਤਾਰ ਵਿੱਚ ਜਦੋਂ ਸਾਡੀ ਵਾਰੀ ਆਈ ਤਾਂ ਅਸੀਂ ਵਧੀਆ ਢੰਗ ਨਾਲ ਆਪਣਾ ਮੱਥਾ ਟੇਕਿਆ ਅਤੇ ਮਤਲਬ ਮਨ ਬਹੁਤ ਹੀ ਖੁਸ਼ ਹੋ ਗਿਆ। ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਸੀਗੀ, ਬਹੁਤ ਸੋਹਣੀਆਂ ਸੋਹਣੀਆਂ ਲੜੀਆਂ ਲੱਗੀਆਂ ਹੋਈਆਂ ਸੀ। ਉਸ ਤੋਂ ਬਾਅਦ ਮੈਂ ਅਤੇ ਮੇਰੇ ਭਰਾ ਨੇ ਛੋਟੇ ਨੇ ਮਤਲਬ ਲੰਗਰ ਛਕਿਆ ਸੀ ਦੋਹਾਂ ਨੇ। ਲੰਗਰ ਪ੍ਰਸ਼ਾਦ ਛਕ ਕੇ ਦੋਹਾਂ ਜਾਣਿਆਂ ਨੇ ਇੱਕ ਵੀਡੀਓ ਵੀ ਤਿਆਰ ਕੀਤੀ। ਅਤੇ ਉਸ ਤੋਂ ਬਾਅਦ ਅਸੀਂ ਚੱਲੇ ਮੇਲਾ ਦੇਖਣ। ਮੇਲੇ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ, ਕਿਉਂਕਿ ਬਹੁਤ ਜ਼ਿਆਦਾ ਰਸ਼ ਸੀਗਾ ਅਤੇ ਫੋਨ ਵਗੈਰਾ ਚੋਰੀ ਹੋਣ ਦਾ ਡਰ ਸੀ। ਫਿਰ ਉਸ ਤੋਂ ਬਾਅਦ ਅਸੀਂ ਜੂਸ ਪੀਤਾ, ਖਾਧਾ ਪੀਤਾ ਅਤੇ ਥੋੜ੍ਹੀ ਜਿਹੀ ਵੀਡੀਓ ਵੀ ਨਾਲ ਨਾਲ ਬਣਾ ਲਈਆਂ ਸੀ। ਥੋੜ੍ਹਾ ਟਾਈਮ ਕੱਢ ਕੇ ਆਈਸਕ੍ਰੀਮ ਕਦੇ ਖਾਣੀ ਆ, ਫਿਰ ਆਈਸਕ੍ਰੀਮ ਖਾਧੀ। ਓਕੇ, ਬਾਏ ਬਾਏ, ਮਿਲਦੇ ਆ ਨੈਕਸਟ ਬਲੌਗ ਵਿੱਚ।